ਹੋਇਆ ਮਾਤਾ ਗੰਗਾ ਜੀ, ਉਹ ਆਪ ਜੀ ਦੇ ਗੁਰੂ ਪਿਤਾ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ। ਜਿੱਥੇ ਇੰਨੀ ਵੱਡੀ ਤਾਦਾਦ ਵਿੱਚ ਸੰਗਤ ਇੰਤਜ਼ਾਰ ਕਰ ਰਹੀ ਹੈ, ਉੱਥੇ ਨਾਲ ਹੀ ਗੁਰਦੁਆਰਾ ਸਾਹਿਬ ਦੇ ਇੱਥੇ ਸਿੰਘ ਸਾਹਿਬ ਵੀ ਸਾਡੇ ਨਾਲ, ਜਿਹੜੇ ਗ੍ਰੰਥੀ ਸਾਹਿਬ ਉਹ ਵੀ ਸਾਡੇ ਨਾਲ ਮੌਜੂਦ ਹੈ। ਆਓ ਉਹਨਾਂ ਭਾਈ ਸਾਹਿਬ ਜੀ ਨਾਲ ਗੱਲ ਕਰਦੇ ਹਾਂ, ਕਿਉਂਕਿ ਇਹਨਾਂ ਵੱਲੋਂ ਇਸ ਨਗਰ ਕੀਰਤਨ ਦੇ ਵਿੱਚ ਜਿਹੜੇ ਪੰਜ ਪਿਆਰੇ ਸਾਹਿਬ ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨਾ ਦਿਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਦੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਨੂੰ ਸਮਰਪਿਤ ਮਹਾਨ ਸ਼ਹੀਦੀ ਨਗਰ ਕੀਰਤਨ ਜੋ ਕਿ ਧੋਬੜੀ ਸਾਹਿਬ ਅਸਾਮ ਤੋਂ ਇੱਕੀ ਅਗਸਤ ਨੂੰ ਪ੍ਰਾਰੰਭ ਹੋਇਆ ਸੀ। ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਅੱਜ ਜਿਹੜਾ ਇਹ ਜੈਪੁਰ ਤੋਂ ਹੁੰਦਾ ਹੋਇਆ ਅੱਜ ਜਿਹੜਾ ਇਹ ਗਿਆ ਸੀਗਾ ਅਲਵਰ, ਅਲਵਰ ਤੋਂ ਹੁਣ ਇਸ ਵਕਤ ਇਹ ਗੁੜਗਾਉਂ ਦੇ ਵਿੱਚ ਪਹੁੰਚਿਆ ਹੈ। ਗੁੜਗਾਉਂ ਦੇ ਵਿੱਚ ਪਹੁੰਚਦਿਆਂ ਹੀ ਐਂਟਰੀ ਗੇਟ ਦੇ ਉੱਤੇ ਹੀ ਦੇਖ ਸਕਦੇ ਹੋ ਕਿ ਇੱਥੋਂ ਹਜ਼ਾਰਾਂ ਦੀ ਤਾਦਾਦ ਵਿੱਚ ਜਿਹੜੀ ਸੰਗਤ ਹੈ ਉਹ ਇਸ ਨਗਰ ਕੀਰਤਨ ਦਾ ਸਵਾਗਤ ਕਰਨ ਦੇ ਲਈ ਇੱਥੇ ਖੜੀ ਹੋਈ ਹੈ। ਆਓ ਕੋਸ਼ਿਸ਼ ਕਰਾਂਗੇ ਆਪਾਂ ਸੰਗਤ ਦੇ ਨਾਲ ਗੱਲਬਾਤ ਕਰਨ ਦੀ ਵੀ ਜ਼ਰੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਮਹਾਨ ਸ਼ਹੀਦੀ ਨਗਰ ਕੀਰਤਨ ਜੋ ਕਿ ਧੋਬੜੀ ਸਾਹਿਬ ਆਸਾਮ ਤੋਂ ਪ੍ਰਾਰੰਭ ਹੋਇਆ ਸੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹਾਦਤ ਨੂੰ ਸਮਰਪਿਤ, ਉਸ ਨੂੰ ਲੈ ਕੇ ਅੱਜ ਇਹ ਨਗਰ ਕੀਰਤਨ ਦਾ ਕਾਫਲਾ ਗੁੜਗਾਉਂ ਸ਼ਹਿਰ ਦੇ ਵਿੱਚ ਪਹੁੰਚਣ ਜਾ ਰਿਹਾ ਤੇ ਇੱਥੋਂ ਦੇ ਸੰਗਤ ਦੇ ਵੱਲੋਂ ਜੋ ਸਵਾਗਤ ਕੀਤਾ ਜਾ ਰਿਹਾ, ਇਸ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਹਾਂਜੀ। ਸੰਗਤਾਂ ਦੇ ਵਿੱਚ ਬਹੁਤ ਖੁਸ਼ੀ ਹੈ ਇਸ ਨੂੰ ਲੈ ਕਰਕੇ, ਕਿਉਂਕਿ ਸੰਗਤਾਂ ਦਾ ਇਕੱਠ ਤੁਸੀਂ ਦੇਖ ਰਹੇ ਹੋ, ਇਹ ਬਹੁਤ ਸੰਗਤਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਔਰ ਸੰਗਤਾਂ ਹੁੰਮ ਹੁਮਾ ਕੇ ਸਵਾਗਤ ਵਾਸਤੇ ਸਮੂਹ ਗੁੜਗਾਵਾਂ ਦੀਆਂ ਸੰਗਤਾਂ ਤਿਆਰ ਨੇ।
ਜੀ
ਇਸ ਵੇਲੇ ਨਗਰ ਕੀਰਤਨ ਪਹੁੰਚਣ ਵਾਲਾ ਹੈ ਔਰ ਸਮੂਹ ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ, ਪਿਆਰ, ਪ੍ਰੇਮ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਗੁਰੂ ਮਹਾਰਾਜ ਦੀ ਬੜੀ ਕਿਰਪਾ, ਅਪਾਰ ਬਖਸ਼ਿਸ਼ ਹੋਈ ਹੈ ਜੋ ਕਿ ਗੁੜਗਾਵਾਂ ਦੇ ਵਿੱਚ ਆਸਾਮ ਤੋਂ ਇਹ ਨਗਰ ਕੀਰਤਨ ਪਹੁੰਚਿਆ ਹੈ। ਇਸ ਬਾਰੇ ਇਤਨਾ ਹੀ ਕਹਾਂਗੇ। ਸੋ।
ਜੀ ਬਿਲਕੁਲ। ਸੋ ਸੰਗਤ ਦੇ ਵੱਲੋਂ ਜਿਹੜਾ ਹੈ ਇਸ ਵਕਤ ਇੰਤਜ਼ਾਰ ਕੀਤਾ ਜਾ ਰਿਹਾ ਹੈ। ਕੁਝ ਹੀ ਸਮੇਂ ਦੇ ਵਿੱਚ ਪਾਲਕੀ ਸਾਹਿਬ, ਜਿਸ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਸੁਸ਼ੋਭਿਤ ਹਨ, ਉਹ ਇੱਥੇ ਸੰਗਤਾਂ ਦੇ ਵਿੱਚ ਜਿਹੜੇ ਉਹ ਪਾਲਕੀ ਸਾਹਿਬ ਪਹੁੰਚੇਗੀ ਔਰ ਸੰਗਤਾਂ ਦਰਸ਼ਨ ਕਰਨਗੀਆਂ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੀ ਸ਼ਹਾਦਤ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਗੁਰੂ ਸਾਹਿਬ ਜੀ ਨੇ ਜਿਨ੍ਹਾਂ ਨੂੰ ਅਸੀਂ ਗੁਰੂ ਤੇਗ ਬਹਾਦਰ ਸ੍ਰਿਸ਼ਟ ਦੀ ਚਾਦਰ ਕਹਿ ਕੇ ਵੀ ਯਾਦ ਕਰਦੇ ਹਾਂ। ਉਹਨਾਂ ਨੇ ਜੋ ਸ਼ਹਾਦਤ ਦਿੱਤੀ ਹਿੰਦੂ ਧਰਮ ਦੇ ਜੋ ਜਨੇਊ ਦੀ ਖਾਤਰ, ਤਿਲਕ ਦੀ ਖਾਤਰ, ਉਸ ਨੂੰ ਬਚਾਉਣ ਦੀ ਖਾਤਰ ਦੇ ਲਈ ਜਿਹੜੀ ਹੈ ਇਹ ਸ਼ਹਾਦਤ ਦਿੱਤੀ ਸੀ। ਉਹਨਾਂ ਦੇ ਨਾਲ ਤਿੰਨ ਪਿਆਰੇ ਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ। ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੁੰਦੇ ਆ ਤਾਂ ਉਹਨਾਂ ਦੇ ਕੋਲ ਕਸ਼ਮੀਰ ਦੇ ਪੰਡਿਤ ਪੰਡਿਤ ਕਿਰਪਾ ਰਾਮ ਦੀ ਅਗਵਾਈ ਦੇ ਵਿੱਚ ਇੱਕ ਵੱਡਾ ਜੱਥਾ ਜਿਹੜਾ ਹੈ ਉਹ ਬਣ ਕੇ ਅਨੰਦਪੁਰ ਸਾਹਿਬ ਵਿਖੇ ਪਹੁੰਚਦਾ ਹੈ ਤੇ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦੇ ਹਨ ਕਿ ਉਹਨਾਂ ਦੇ ਧਰਮ ਨੂੰ ਬਚਾਓ, ਉਹਨਾਂ ਦੀ ਜਾਨ ਬਚਾਓ, ਕਿਉਂਕਿ ਉਸ ਵਕਤ ਦਾ ਜੋ ਮੁਗਲ ਬਾਦਸ਼ਾਹ ਸੀ ਔਰੰਗਜ਼ੇਬ, ਉਸ ਵੱਲੋਂ ਜਬਰਨ ਜਿਹੜਾ ਹੈ ਹਿੰਦੂਆਂ ਨੂੰ, ਪੰਡਿਤਾਂ ਨੂੰ ਜਿਹੜਾ ਹੈ ਜਬਰਨ ਇਸਲਾਮ ਕਬੂਲ ਕਰਵਾਇਆ ਜਾ ਰਿਹਾ ਸੀ। ਜਿਹੜਾ ਨਹੀਂ ਸੀ ਮੰਨਦਾ ਉਸ ਦਾ ਜਿਹੜਾ ਕਤਲ ਕਰ ਦਿੱਤਾ ਜਾ ਰਿਹਾ ਸੀ। ਤਾਂ ਉਹਨਾਂ ਪੰਡਿਤਾਂ ਦੇ ਵੱਲੋਂ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਫਰਿਆਦ ਕੀਤੀ ਗਈ। ਤਾਂ ਜਿਸ ਵਕਤ ਇਹ ਵਾਰਤਾਲਾਪ ਚੱਲ ਰਿਹਾ ਹੁੰਦਾ, ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ ਕੋਲ ਉਹਨਾਂ ਦੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਜੋ ਕਿ ਬਾਲ ਗੋਬਿੰਦ ਰਾਏ ਉਸ ਵਕਤ ਨੌ ਸਾਲ ਦੀ ਉਮਰ ਦੇ ਸਨ, ਤਾਂ ਉਹ ਗੁਰੂ ਸਾਹਿਬ ਜੀ ਨੂੰ, ਗੁਰੂ ਪਿਤਾ ਜੀ ਨੂੰ ਪੁੱਛਦੇ ਹਨ ਕਿ ਇਹ ਕੌਣ ਤੇ ਕੀ ਕਰ ਰਹੇ ਨੇ, ਕੀ ਕਹਿ ਰਹੇ ਨੇ। ਤਾਂ ਗੁਰੂ ਸਾਹਿਬ ਜਦੋਂ ਇਸ ਬਾਰੇ ਦੱਸਦੇ ਹਨ ਤਾਂ ਬਾਲ ਗੋਬਿੰਦ ਰਾਏ ਜੀ ਗੁਰੂ ਸਾਹਿਬ ਜੀ ਨੂੰ ਦੱਸਦੇ ਹਨ ਕਿ ਇਸ ਵਕਤ ਆਪ ਜੀ ਤੋਂ ਮਹਾਨ ਹੋਰ ਕੌਣ ਹੋ ਸਕਦਾ ਹੈ। ਤਾਂ ਗੁਰੂ ਸਾਹਿਬ ਜੀ ਨੂੰ ਸ਼ਹਾਦਤ ਦੇਣ ਦੇ ਲਈ ਬਾਲ ਗੋਬਿੰਦ ਰਾਏ ਜੀ ਖੁਦ ਬੇਨਤੀ ਕਰਦੇ ਹਨ। ਤਾਂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਬਾਲ ਗੋਬਿੰਦ ਰਾਏ ਜੀ ਦੇ ਇਹ ਬਚਨ ਸੁਣ ਕੇ ਬਹੁਤ ਖੁਸ਼ ਹੁੰਦੇ ਹਨ ਅਤੇ ਆਪਣੇ ਤਿੰਨ ਪਿਆਰੇ ਸਿੱਖਾਂ ਦੇ ਨਾਲ ਦਿੱਲੀ ਵੱਲ ਨੂੰ ਸ਼ਹਾਦਤ ਦੇ ਲਈ ਰਵਾਨਾ ਹੋ ਜਾਂਦੇ ਹਨ। ਸੋ ਉਸੇ ਸ਼ਹਾਦਤ ਨੂੰ ਸਮਰਪਿਤ ਇਹ ਮਹਾਨ ਨਗਰ ਕੀਰਤਨ ਜੋ ਸ਼ਹੀਦੀ ਨਗਰ ਕੀਰਤਨ ਆ, ਅੱਜ ਦਿੱਲੀ ਵਿੱਚ ਪਹੁੰਚ ਜਾਵੇਗਾ ਕੁਝ ਹੀ ਸਮੇਂ ਦੇ ਵਿੱਚ। ਹੁਣ ਇਸ ਵਕਤ ਗੜਾਉਂ ਗੁੜਗਾਉਂ ਦੇ ਵਿੱਚ ਜਿਹੜਾ ਇਹ ਨਗਰ ਕੀਰਤਨ ਦਾ ਕਾਫਲਾ ਪਹੁੰਚਿਆ ਔਰ ਅੱਜ ਰਾਤ ਨੂੰ ਜਿਹੜਾ ਹੈ ਗੁੜਗਾਉਂ ਤੋਂ ਇਹ ਨੇ ਦਿੱਲੀ ਦੇ ਵਿੱਚ ਜਿਹੜਾ ਪਹੁੰਚਣਾ ਤੇ ਅੱਜ ਰਾਤ ਦਾ ਵਿਸ਼ਰਾਮ ਵੀ ਦਿੱਲੀ ਦੇ ਪਹਾੜੀ ਵਾਲੇ ਗੁਰਦੁਆਰਾ ਸਾਹਿਬ ਦੇ ਵਿੱਚ ਹੈ। ਤੇ ਆਉਣ ਵਾਲੇ ਚਾਰ ਦਿਨਾਂ ਤੱਕ, ਤਿੰਨ ਤੋਂ ਚਾਰ ਦਿਨ ਇਸ ਨਗਰ ਕੀਰਤਨ ਦੇ ਕਾਫਲੇ ਨੇ ਦਿੱਲੀ ਦੇ ਸਾਰੇ ਨਗਰਾਂ ਦੇ ਵਿੱਚੋਂ ਦੀ ਜਿਹੜਾ ਗੁਜ਼ਰਨਾ ਔਰ ਸੰਗਤਾਂ ਨੇ ਹਰ ਨਗਰ ਦੇ ਵਿੱਚ ਸੰਗਤਾਂ ਦੇ ਵੱਲੋਂ ਇਸ ਨਗਰ ਕੀਰਤਨ ਦਾ ਸਵਾਗਤ ਕੀਤਾ ਜਾਣਾ ਅਤੇ ਸਾਰੀ ਸੰਗਤਾਂ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਕੇ ਨਿਹਾਲ ਹੋਣਗੀਆਂ। ਸੋ ਸੰਗਤ ਜੀ, ਇਸ ਵਕਤ ਜਿੰਨੀ ਵੀ ਸੰਗਤ ਇੱਥੇ ਇੰਤਜ਼ਾਰ ਕਰ ਰਹੀ, ਸਭ ਦੇ ਵੱਲੋਂ ਸਤਿਨਾਮ ਵਾਹਿਗੁਰੂ ਦਾ ਜਿਹੜਾ ਜਾਪ ਕੀਤਾ ਜਾ ਰਿਹਾ। ਹੋਰ ਵੀ ਕੋਸ਼ਿਸ਼ ਕਰਾਂਗੇ ਕਿਸੇ ਦੇ ਨਾਲ ਆਪਾਂ ਗੱਲਬਾਤ ਕਰਨ ਦੀ, ਜਿੰਨੀ ਵੀ ਇੱਥੇ ਸੰਗਤ ਖੜੀ ਹੈ। ਇਸ ਵਕਤ ਬੇਸ਼ੱਕ ਸਮਾਂ ਬਹੁਤ ਹੋ ਚੁੱਕਿਆ ਹੈ, ਰਾਤ ਦਾ ਹਨੇਰਾ ਵੀ ਬਹੁਤ ਹੋ ਚੁੱਕਿਆ ਹੈ, ਪਰ ਇਸ ਦੇ ਬਾਵਜੂਦ ਵੀ ਇਹ ਸੰਗਤ, ਕਿਉਂਕਿ ਸੰਗਤ ਜਿੱਥੇ ਵੀ ਇਹ ਨਗਰ ਕੀਰਤਨ ਦਾ ਕਾਫਲਾ ਜਿੱਥੋਂ ਦੀ ਵੀ ਅੱਗੇ ਅੱਗੇ ਵਧ ਰਿਹਾ, ਉੱਥੇ ਸੰਗਤ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਜਿਹੜੀ ਹੈ ਇੰਤਜ਼ਾਰ ਕਰ ਰਹੀ ਹੁੰਦੀ ਹੈ। ਤਾਂ ਉਸ ਉਹ ਜਦੋਂ ਸੰਗਤਾਂ ਨੇ ਦਰਸ਼ਨ ਕਰਨੇ ਹੁੰਦੇ ਆ ਤਾਂ ਇਸ ਕਰਕੇ ਨਗਰ ਕੀਰਤਨ ਦੇ ਕਾਫਲੇ ਨੂੰ ਉੱਥੇ ਠਹਿਰਨਾ ਪੈਂਦਾ ਹੈ।
ਔਰ ਜਗ੍ਹਾ ਜਗ੍ਹਾ ਤੇ ਸੰਗਤਾਂ ਜਿਹੜੀਆਂ ਰਸਤੇ ਦੇ ਵਿੱਚ ਦਰਸ਼ਨ ਕਰਨ ਦੇ ਲਈ ਖੜੀਆਂ ਹੋਣ ਕਰਕੇ ਹੀ ਇਹ ਜਿਹੜਾ ਨਗਰ ਕੀਰਤਨ ਦਾ ਕਾਫਲਾ ਸਮੇਂ ਤੋਂ ਕਾਫੀ ਲੇਟ ਹੋ ਜਾਂਦਾ, ਥੋੜ੍ਹਾ ਨਹੀਂ ਬਹੁਤ ਜ਼ਿਆਦਾ ਲੇਟ ਹੋ ਜਾਂਦਾ, ਚਾਰ ਚਾਰ ਪੰਜ ਪੰਜ ਘੰਟਿਆਂ ਦਾ ਵੀ ਫਰਕ ਪੈ ਜਾਂਦਾ, ਛੇ ਛੇ ਘੰਟਿਆਂ ਦਾ ਫਰਕ ਪੈ ਜਾਂਦਾ। ਅੱਜ ਵੀ ਇਸੇ ਤਰ੍ਹਾਂ ਹੀ ਹੋਇਆ। ਇੱਥੇ ਵੀ ਗੁੜਗਾਉਂ ਦੇ ਵਿੱਚ ਵੀ ਜਿਹੜਾ ਕਾਫਲੇ ਦਾ ਪਹੁੰਚਣ ਦਾ ਸਮਾਂ ਸੀ ਉਹ ਬਹੁਤ ਪਹਿਲਾਂ ਦਾ ਸੀ, ਪੰਜ ਛੇ ਵਜੇ ਦਾ ਸੀ, ਪਰ ਪਿੱਛੇ ਇੰਨੇ ਪੜਾਅ ਆ ਗਏ, ਸੰਗਤਾਂ ਇੰਨੀਆਂ ਸੀ ਦਰਸ਼ਨ ਕਰਨ ਦੇ ਲਈ, ਤਾਂ ਇਸ ਕਰਕੇ ਕਾਫਲਾ ਜਿਹੜਾ ਬਹੁਤ ਜ਼ਿਆਦਾ ਲੇਟ ਹੋਇਆ ਤੇ ਇੱਥੋਂ ਦੀ ਸੰਗਤ ਨੂੰ ਬਹੁਤ ਸਮਾਂ ਜਿਹੜਾ ਇੰਤਜ਼ਾਰ ਵੀ ਕਰਨਾ ਪਿਆ। ਪਰ ਫਿਰ ਵੀ ਇਹ ਸੰਗਤ ਦੇ ਧੰਨ ਹੈ ਇਹ ਸੰਗਤ ਜਿਹੜੀ ਕਿ ਇਸ ਵਕਤ ਵੀ ਜਿਹੜੇ ਆ ਪੂਰੇ ਉਸੇ ਤਰੀਕੇ ਦੇ ਨਾਲ ਪੂਰੀ ਸ਼ਰਧਾ ਭਾਵਨਾ ਦੇ ਨਾਲ ਇਸੇ ਤਰੀਕੇ ਨਾਲ ਇੰਤਜ਼ਾਰ ਕਰ ਰਹੀ ਹੈ ਸਾਰੀ ਸੰਗਤ। ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਬਹੁਤ ਸੋਹਣੇ ਢੰਗ ਦੇ ਨਾਲ ਸਾਰਾ ਮੈਨੇਜ ਕੀਤਾ ਜਾ ਰਿਹਾ ਹੈ। shiromani gurdwara ਪ੍ਰਬੰਧਕ ਕਮੇਟੀ ਦੇ ਵੱਲੋਂ ਸਾਰੀਆਂ ਸੰਗਤਾਂ ਦਾ, ਪੁਲਿਸ ਪ੍ਰਸ਼ਾਸਨ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜਾ ਕੀਤਾ ਜਾਂਦਾ, ਕਿਉਂਕਿ ਵੱਡੇ ਪ੍ਰਬੰਧਾਂ ਦੇ ਵਿੱਚ ਵੱਡੀਆਂ ਜ਼ਿੰਮੇਵਾਰੀਆਂ ਹੋ ਜਾਂਦੀਆਂ ਨੇ ਤੇ ਸਾਰਿਆਂ ਦਾ ਸਹਿਯੋਗ ਬਹੁਤ ਜ਼ਰੂਰੀ ਹੁੰਦਾ ਹੈ। ਇਸ ਵਕਤ ਸੰਗਤ ਦੇ ਵੱਲੋਂ ਸਤਿਨਾਮ ਵਾਹਿਗੁਰੂ ਦਾ ਜਿਹੜਾ ਉਹ ਜਾਪ ਕੀਤਾ ਜਾ ਰਿਹਾ। ਜਿੱਥੇ ਇੰਨੀ ਵੱਡੀ ਤਾਦਾਦ ਵਿੱਚ ਸੰਗਤ ਇੰਤਜ਼ਾਰ ਕਰ ਰਹੀ ਹੈ, ਉੱਥੇ ਨਾਲ ਹੀ ਗੁਰਦੁਆਰਾ ਸਾਹਿਬ ਦੇ ਇੱਥੇ ਸਿੰਘ ਸਾਹਿਬ ਵੀ ਸਾਡੇ ਨਾਲ, ਜਿਹੜੇ ਗ੍ਰੰਥੀ ਸਾਹਿਬ ਉਹ ਵੀ ਸਾਡੇ ਨਾਲ ਮੌਜੂਦ ਹੈ। ਆਓ ਉਹਨਾਂ ਭਾਈ ਸਾਹਿਬ ਜੀ ਨਾਲ ਗੱਲ ਕਰਦੇ ਹਾਂ, ਕਿਉਂਕਿ ਇਹਨਾਂ ਵੱਲੋਂ ਇਸ ਨਗਰ ਕੀਰਤਨ ਦੇ ਵਿੱਚ ਜਿਹੜੇ ਪੰਜ ਪਿਆਰੇ ਸਾਹਿਬਾਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਹੈ, ਉਹਨਾਂ ਦਾ ਜਿਹੜਾ ਬਹੁਤ ਹੀ ਨਿੱਘਾ ਸਵਾਗਤ ਕੀਤਾ ਜਾਣਾ। ਇਹਨਾਂ ਦੇ ਵੱਲੋਂ ਜਿਹੜੇ ਸਿਰਪਾਓ, ਫੁੱਲਾਂ ਦੀਆਂ ਮਾਲਾਵਾਂ ਤੇ ਰੁਮਾਲਾ ਸਾਹਿਬ ਉਹ ਇੱਥੇ ਲੈ ਕੇ ਇਹ ਸਾਰੇ ਖੜੇ ਹਨ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ ਜੀ, ਕਿੰਨੀ ਦੇਰ ਹੋ ਗਈ ਇੱਥੇ ਖੜੀ ਨੂੰ ਸੰਗਤ?
ਇਹ ਸੰਗਤ ਹੀ ਚਾਰ ਵਜੇ ਦੀ ਖੜੀ ਜੀ ਸ਼ਾਮ ਦੇ।
ਚਾਰ ਵਜੇ ਦੀ ਖੜੀ ਆ।
ਹਾਂਜੀ
ਅਸੀਂ ਮੰਨਦੇ ਹਾਂ ਕਿ ਸੰਗਤ ਚਾਰ ਵਜੇ ਦੀ ਖੜੀ ਆ ਔਰ ਸਮਾਂ ਵੀ ਚਾਰ ਵਜੇ ਦਾ ਦਿੱਤਾ ਸੀ, ਪਰ ਪਿੱਛੇ ਵੀ ਹਰ ਪੜਾਅ ਦੇ ਉੱਤੇ ਸੰਗਤ ਇੰਨੀ ਵੱਡੀ ਮਾਤਰਾ ਵਿੱਚ ਸੀ, ਅਸੀਂ ਸੰਗਤ ਨੂੰ ਇਗਨੋਰ ਕਰਕੇ ਨਹੀਂ ਅੱਗੇ ਜਾ ਸਕਦੇ।
ਹਾਂਜੀ ਹਾਂਜੀ ਹੂੰ, ਬਹੁਤ ਸੰਗਤ। ਹਾਂਜੀ,
ਸਾਰੀ ਸੰਗਤ ਜਦੋਂ ਦਰਸ਼ਨ ਕਰ ਲੈਂਦੀ ਉਸ ਤੋਂ ਬਾਅਦ ਅੱਗੇ ਵਧਦੇ ਹਾਂ।
ਜਿਤਨੀ ਵੀ ਸੰਗਤ ਹੈ, ਬੜੇ ਪਿਆਰ ਵਾਲੀ ਸੰਗਤ ਖੜੀ ਹੈ।
ਹਾਂ
ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜਾ ਮਨਾਉਣ ਦੇ ਲਈ ਹਰ ਸਿੱਖ ਦੇ ਅੰਦਰ ਪਿਆਰ, ਸਰਧਾ, ਭਾਵਨਾ ਭਰੀ ਹੋਈ ਹੈ।
ਜੀ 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 ਹਾਂ
ਭਾਵੇਂ ਕੋਈ ਸਿੱਖ ਹੈ, ਭਾਵੇਂ ਕੋਈ ਗੈਰ ਸਿੱਖ ਹੈ, ਹਰੇਕ ਦੇ ਅੰਦਰ ਪਿਆਰ ਹੈ। ਤੇ ਸਾਰੀ ਸੰਗਤ ਜਿਹੜੀ ਨਾ ਇਹ ਸਹਿਜਧਾਰੀ ਵੀ, ਗੁਰਸਿੱਖ ਵੀ, ਸਾਰੇ ਹੀ ਬੜੇ ਪਿਆਰ ਦੇ ਨਾਲ ਇੱਥੇ ਚਾਰ ਵਜੇ ਦੇ ਬੈਠੇ ਨੇ। ਸਾਰੀ ਸੰਗਤਾਂ ਨੇ ਮਿਲ ਕੇ ਸੁਖਮਨੀ ਸਾਹਿਬ ਦੇ ਪਾਠ ਕੀਤੇ ਨੇ, ਰਹਿਰਾਸ ਸਾਹਿਬ ਜੀ ਦਾ ਪਾਠ ਕੀਤਾ, ਰਾਗੀ ਸਿੰਘ ਨੇ ਕੀਰਤਨ ਕੀਤਾ, ਅੰਦਰ ਬੈਠੀ ਮਤਲਬ ਕੀਰਤਨ ਕਰ ਰਹੀ ਹੈ। ਤੇ ਜਿਵੇਂ ਜਿਵੇਂ ਪੰਗ ਸੰਗਤ ਨੂੰ ਪਤਾ ਲੱਗਦਾ ਆ ਰਿਹਾ ਵੀ ਨਗਰ ਕੀਰਤਨ ਨੇੜੇ ਆ ਰਿਹਾ, ਉਸ ਤਰ੍ਹਾਂ ਹੋਰ ਜਾਗਰੂਕ ਹੋ ਰਹੀ। ਸਾਰਾ ਗੁੜਗਾਉਂ ਇੱਥੇ ਇਕੱਠਾ ਹੋਇਆ।
ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਬਾਬਾ ਜੀ ਦੇ ਵੱਲੋਂ ਵੀ ਦੱਸਿਆ ਗਿਆ ਕਿ ਚਾਰ ਵਜੇ ਦੀ ਇਹ ਸੰਗਤ ਜਿਹੜੀ ਇੱਥੇ ਇੰਤਜ਼ਾਰ ਕਰ ਰਹੀ ਹੈ। ਇਸ ਵਕਤ ਨੌ ਵੱਜਣ ਵਾਲੇ ਨੇ, ਨੌ ਵੱਜ ਚੁੱਕੇ ਆ ਲਗਭਗ, ਤੇ ਪੰਜ ਘੰਟੇ ਹੋ ਚੁੱਕੇ ਸੰਗਤ ਨੂੰ ਇੱਥੇ ਇੰਤਜ਼ਾਰ ਕਰਦੇ ਆ। ਪਰ ਬਾਬਾ ਜੀ ਦੱਸ ਰਹੇ ਕਿ ਸੰਗਤ ਇੱਥੇ ਵਾਹਿਗੁਰੂ ਦਾ ਜਾਪ ਕਰ ਰਹੀ ਹੈ, ਸਤਿਨਾਮ ਵਾਹਿਗੁਰੂ ਦਾ ਜਾਪ ਚੱਲ ਰਿਹਾ ਔਰ ਉਸੇ ਤਰੀਕੇ ਨਾਲ, ਉਸੇ ਲਗਨ ਨਾਲ, ਉਸੇ ਉਤਸ਼ਾਹ ਦੇ ਨਾਲ ਸੰਗਤ ਜਿਹੜੀ ਹੈ ਗੁਰੂ ਸਾਹਿਬ ਜੀ ਦਾ ਇੰਤਜ਼ਾਰ ਕਰ ਰਹੀ ਹੈ, ਸੰਗਤ ਦਾ ਇੰਤਜ਼ਾਰ ਕਰ ਰਹੀ ਹੈ। ਤਾਂ ਬਸ ਕੁਝ ਹੀ ਪਲਾਂ ਦੇ ਵਿੱਚ ਇੱਥੇ ਗੁਰੂ ਸਾਹਿਬ ਜੀ ਦੇ ਪਾਲਕੀ ਸਾਹਿਬ, ਪੰਜ ਪਿਆਰੇ ਸਾਹਿਬਾਨ ਜਿਹੜੇ ਆ ਉਹ ਪਹੁੰਚਣ ਵਾਲੇ ਨੇ। ਸੰਗਤਾਂ ਦਾ ਇੰਤਜ਼ਾਰ ਜਿਹੜਾ ਖਤਮ ਹੋਣ ਜਾ ਰਿਹਾ।
ਸੰਗਤ ਜੀ, ਜਿੰਨਾ ਵੀ ਤੁਸੀਂ ਕੈਮਰੇ ਦੀ ਅੱਖ ਦੇ ਨਾਲ ਦੇਖ ਰਹੇ ਹੋ, ਇਹ ਲਗਭਗ ਜਿੰਨੀ ਵੀ ਸਿੱਖ ਸੰਗਤ ਹੈ ਜਾਂ ਗੁਰੂ ਨਾਨਕ ਨਾਮ ਲੇਵਾ ਸੰਗਤ ਹੈ, ਇਹ ਪੂਰੇ ਗੁੜਗਾਉਂ ਸ਼ਹਿਰ ਦੀ ਸੰਗਤ ਜਿਹੜੀ ਸਾਰੀ ਇੱਥੇ ਇਕੱਤਰ ਹੋਈ ਹੋਈ ਹੈ। ਉਸ ਸੰਗਤ ਦੇ ਵੱਲੋਂ ਸਤਿਨਾਮ ਵਾਹਿਗੁਰੂ ਦੇ ਜਾਪ ਕੀਤੇ ਜਾ ਰਹੇ ਹਨ। ਇੱਥੋਂ ਦੀ ਲੋਕਲ ਕਮੇਟੀ ਦੇ ਵੱਲੋਂ ਜਿਹੜਾ ਆ ਪਾਲਕੀ ਸਾਹਿਬ ਸਜਾ ਕੇ ਉਸ ਵਿੱਚ ਕੀਰਤਨ ਜਿਹੜਾ ਲਗਾਤਾਰ ਕੀਤਾ ਜਾ ਰਿਹਾ ਔਰ ਨਗਰ ਕੀਰਤਨ ਦਾ ਕਾਫਲਾ ਲਗਭਗ ਇੱਥੇ ਪਹੁੰਚ ਚੁੱਕਿਆ ਹੈ ਔਰ ਸੰਗਤਾਂ ਦੇ ਵੱਲੋਂ ਪਟਾਕੇ ਚਲਾ ਕੇ ਜਿਹੜਾ ਹੈ ਨਗਰ ਕੀਰਤਨ ਦਾ ਕਾਫਲੇ ਦਾ ਸਵਾਗਤ ਕੀਤਾ ਜਾ ਰਿਹਾ ਹੈ। ਸੋ ਨਗਾਰਚੀ ਸਿੰਘ ਨਗਾਰੇ ਦੇ ਉੱਤੇ ਚੋਟ ਲਾਉਂਦੇ ਹੋਏ ਅੱਗੇ ਅੱਗੇ ਪੰਜ ਪਿਆਰੇ ਸਾਹਿਬਾਨ ਨਿਸ਼ਾਨ ਸਿੰਘਾਂ ਦੇ ਅੱਗੇ ਅੱਗੇ ਚੱਲ ਰਹੇ ਹਨ। ਨਗਾਰਚੀ ਸਿੰਘਾਂ ਦੇ ਪਿੱਛੇ ਜਿਹੜੀ ਹੈ ਨਿਸ਼ਾਨ ਸਿੰਘਾਂ ਦੀ ਗੱਡੀ ਤੇ ਉਸ ਤੋਂ ਪਿੱਛੇ ਜਿਹੜੀ ਹੈ ਪੰਜ ਪਿਆਰੇ ਸਾਹਿਬਾਨ ਤੇ ਉਸ ਤੋਂ ਪਿੱਛੇ ਪਾਲਕੀ ਸਾਹਿਬ ਜਿਹੜੇ ਆ ਉਹ ਜਿਹੜੇ ਆ ਰਹੇ ਨੇ। ਤੇ ਸੰਗਤਾਂ ਜਿਹੜੀਆਂ ਇਸ ਵਕਤ ਦੇਖ ਸਕਦੇ ਹੋ ਕਿ ਫੁੱਲਾਂ ਦੀ ਵਰਖਾ ਕਰਕੇ ਜਿਹੜੇ ਆ ਉਹ ਸਵਾਗਤ ਕਰ ਰਹੇ ਆ। ਇਹ ਸਾਰੀਆਂ ਵਡਿਆਈਆਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੀ ਮਹਾਨ ਸ਼ਹਾਦਤ ਨੂੰ ਸਮਰਪਿਤ ਹਨ, ਕਿਉਂਕਿ ਗੁਰੂ ਸਾਹਿਬ ਜੀ ਦਾ ਬਲੀਦਾਨ, ਗੁਰੂ ਸਾਹਿਬ ਜੀ ਦੀ ਸ਼ਹਾਦਤ ਇੰਨੀ ਮਹਾਨ ਹੈ। ਅਸੀਂ ਸੰਗਤ ਦੇ ਵੱਲੋਂ ਸਿੱਕੇ ਜਿਹੜੇ ਆ ਉਹ ਉੱਪਰੋਂ ਦੀ ਸੁੱਟੇ ਜਾ ਰਹੇ ਆ, ਪਰ ਅਸੀਂ ਬੇਨਤੀ ਕਰਦੇ ਕਿ ਸੰਗਤ ਨੂੰ ਇਸ ਤਰੀਕੇ ਦੇ ਨਾਲ ਪੈਸੇ ਨਾ ਸੁੱਟੇ ਜਾਣ, ਇਹ ਮਰਿਆਦਾ ਤੇ ਬਿਲਕੁਲ ਉਲਟ ਹੈ। ਸੋ ਪਾਲਕੀ ਸਾਹਿਬ ਪਹੁੰਚ ਚੁੱਕੇ ਹਨ, ਸੰਗਤ ਦੇ ਵੱਲੋਂ ਜਿਹੜਾ ਦਰਸ਼ਨ ਕੀਤੇ ਜਾ ਰਹੇ ਹਨ। ਸੋ ਫੁੱਲਾਂ ਦੀ ਫੁੱਲਾਂ ਦੀ ਵਰਖਾ ਜਿਹੜੀ ਹੈ ਸੰਗਤ ਦੇ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ। ਬੋਲੇ ਸੋ ਨਿਹਾਲ ਦੇ ਜੈਕਾਰਿਆਂ ਦੀ ਗੂੰਜ ਦੇ ਵਿੱਚ ਨਗਰ ਕੀਰਤਨ ਦਾ ਸਵਾਗਤ ਕੀਤਾ ਗਿਆ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ ਨਿਮਰਤਾਮਈ ਸੁਭਾਅ ਨੂੰ ਜੇ ਅਸੀਂ ਵਾਚੀਏ, ਜਦੋਂ ਅਸੀਂ ਇਤਿਹਾਸ ਦਾ ਜ਼ਿਕਰ ਕਰਦੇ ਹੋਇਆਂ ਧਿਆਨ ਲਾਉਂਦੇ ਹਾਂ ਤਾਂ ਪਤਾ ਚੱਲਦਾ ਹੈ ਗੁਰੂ ਸਾਹਿਬ ਜੀ ਦੀ ਨਿਮਰਤਾ ਜਿਹੜੀ ਹੈ ਉਹ ਕਿਸ ਹੱਦ ਤੱਕ ਹੁੰਦੀ ਹੈ। ਗੁਰੂ ਸਾਹਿਬ ਇੱਕ ਜ਼ਿਕਰ ਆਉਂਦਾ ਹੈ ਜਦੋਂ ਉਹਨਾਂ ਦੇ ਭਾਈ ਸਾਹਿਬ ਜੀ ਦਾ ਵਿਆਹ ਕਾਰਜ ਹੁੰਦਾ ਜਦੋਂ, ਤਾਂ ਉਸ ਉਹਨਾਂ ਦੇ ਉਹ ਵਿਆਹ ਦੇ ਉੱਤੇ ਜਦੋਂ ਨਾਲ ਜਾਂਦੇ ਆ ਤਾਂ ਵਿਆਹ ਦੇ ਵਿੱਚ ਇੱਕ ਜਦੋਂ ਬੱਚਾ ਉੱਥੇ ਜਿਸ ਦੇ ਤਨ ਦੇ ਉੱਤੇ ਕੱਪੜੇ ਨਹੀਂ ਹੁੰਦੇ, ਤਾਂ ਤਰਸ ਦੇ ਮਾਲਕ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਤਰਸ ਨਾਲ ਭਰੇ ਹੋਏ ਨਿਮਰਤਾ ਦੇ ਨਾਲ ਭਰੇ ਹੋਏ ਉਹ ਆਪਣੇ ਜਿਹੜੇ ਕੀਮਤੀ ਵਸਤਰ ਜੋ ਪਹਿਨੇ ਹੁੰਦੇ ਹਨ, ਉਹ ਉਸ ਬੱਚੇ ਨੂੰ ਪਹਿਨਾ ਦਿੰਦੇ ਹਨ, ਜਦ ਕਿ ਉਸ ਵਕਤ ਉਹਨਾਂ ਦੀ ਬਾਲ ਉਮਰ ਹੁੰਦੀ ਹੈ। ਬਾਲ ਉਮਰ ਦੇ ਵਿੱਚ ਵੀ ਇਸ ਤਰੀਕੇ ਦਾ ਉਹਨਾਂ ਦਾ ਸੁਭਾਅ ਸੀ, ਇਸ ਤਰੀਕੇ ਦੀ ਉਹਨਾਂ ਦੀ ਅਵਸਥਾ ਸੀ। ਤਾਂ ਇਹ ਦੇਖਦਿਆਂ ਹੋਇਆਂ ਮਾਤਾ ਗੰਗਾ ਜੀ ਉਹ ਆਪ ਜੀ ਦੇ ਗੁਰੂ ਪਿਤਾ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਇਸ ਚਿੰਤਾ ਜ਼ਾਹਰ ਕਰਦੇ ਹਨ, ਬੇਨਤੀ ਕਰਦੇ ਹਨ ਕਿ ਬਾਲ ਤੇਗ ਬਹਾਦਰ ਜੀ ਦੁਨਿਆਵੀ ਦੁਨਿਆਵੀ ਜਿਹੜੀਆਂ ਚੀਜ਼ਾਂ ਦੇ ਨਾਲ ਬਿਲਕੁਲ ਵੀ ਜਿਹੜਾ ਆਪਣਾ ਉਹ ਸਰੋਕਾਰ ਨਹੀਂ ਰੱਖਦੇ। ਜਿਸ ਤਰੀਕੇ ਨਾਲ ਉਹਨਾਂ ਨੇ ਅੱਜ ਤਿਆਗ ਦਿਖਾਇਆ, ਜੇ ਇਸ ਤਰੀਕੇ ਨਾਲ ਚੱਲਦਾ ਰਿਹਾ ਤੇ ਕੱਲ੍ਹ ਨੂੰ ਇਹ ਕਿਤੇ ਤਿਆਗੀ ਸੁਭਾਅ ਦੇ ਹੀ ਨਾ ਬਣ ਜਾਣ। ਤਾਂ ਗੁਰੂ ਗੋ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਫਰਮਾਉਂਦੇ ਹਨ ਕਿ ਤੁਸੀਂ ਚਿੰਤਾ ਨਾ ਕਰੋ, ਇਹ ਜੋ ਇਹਨਾਂ ਨੇ ਅੱਜ ਇਹ ਤਿਆਗ ਕਰ ਰਹੇ ਆ ਛੋਟੀਆਂ ਛੋਟੀਆਂ ਚੀਜ਼ਾਂ ਦਾ, ਆਉਣ ਵਾਲੇ ਸਮੇਂ ਵਿੱਚ ਇਹਨਾਂ ਨੇ ਇੰਨਾ ਵੱਡਾ ਤਿਆਗ ਕਰਨਾ ਹੈ ਕਿ ਰਹਿੰਦੀ ਦੁਨੀਆ ਤੱਕ ਪੂਰੇ ਸੰਸਾਰ ਦੇ ਵਿੱਚ ਇਹਨਾਂ ਨੂੰ ਯਾਦ ਕੀਤਾ ਜਾਣਾ ਹੈ, ਚੇਤੇ ਰੱਖਿਆ ਜਾਣਾ ਹੈ। ਸੋ ਉਸੇ ਤਿਆਗ ਦੀ ਮੂਰਤ, ਉਸੇ ਬਲੀਦਾਨੀ ਸਤਿਗੁਰੂ ਦੀ ਸ਼ਹਾਦਤ ਨੂੰ ਸਮਰਪਿਤ ਇਹ ਮਹਾਨ ਨਗਰ ਕੀਰਤਨ ਇਸ ਵਕਤ ਗੁੜਗਾਉਂ ਸ਼ਹਿਰ ਵਿੱਚ ਪਹੁੰਚਿਆ।
ਨਾ ਫਿਰ ਦੱਸੀ ਜਾਇਓ ਜਦੋਂ ਮੈਂ ਨਾਵਾਂ ਦੇਵਾਂਗਾ, ਠੀਕ ਹੈ।
ਥੋੜੀ ਲਾਈਟ ਵਧਾ ਦਿਓ, ਬਸ ਠੀਕ ਹੈ,
ਕਿੰਨਾ ਕਿੰਨਾ ਟਾਈਮ?
ਜਿੰਨਾ ਬੋਲਿਆ ਜਾਂਦਾ ਬੋਲ ਦਿਓ।
ਬਸ ਸੰਖੇਪ ਦੇ ਵਿੱਚ ਬਸ welcome ਕਿ ਸੰਗਤ ਆਈ ਆ ਗੁੜਗਾਉਂ।
ਗੁੜਗਾਉਂ ਸ਼ਹਿਰ ਦੇ ਵਿੱਚ ਪਹੁੰਚਣ ਦੇ ਉੱਤੇ ਇੱਥੋਂ ਦੀ ਸੰਗਤ ਵੱਲੋਂ ਜਿੱਥੇ ਸਵਾਗਤ ਕੀਤਾ ਜਾ ਰਿਹਾ, ਉੱਥੇ ਹੀ ਪ੍ਰਬੰਧਕਾਂ ਦੇ ਵੱਲੋਂ, ਜਿਨ੍ਹਾਂ ਦੇ ਵੱਲੋਂ ਇਹ ਸਾਰਾ ਇੱਥੋਂ ਨਗਰ ਕੀਰਤਨ ਦੇ ਕਾਫਲੇ ਦਾ ਜਿਹੜਾ ਪ੍ਰਬੰਧ ਕੀਤਾ ਜਾਣਾ, ਉਹ ਸਾਰੇ ਪ੍ਰਬੰਧਕ ਸਾਹਿਬਾਨ ਇੱਥੇ ਖੜੇ ਨੇ। ਆਓ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਇਸ ਵਕਤ ਇਹ ਨਗਰ ਕੀਰਤਨ ਦਾ ਕਾਫਲਾ ਆਪ ਜੀ ਦੇ ਸ਼ਹਿਰ ਵਿੱਚ ਪਹੁੰਚਿਆ ਔਰ ਆਪ ਜੀ ਵੱਲੋਂ ਬਹੁਤ ਖੂਬਸੂਰਤ ਢੰਗ ਦੇ ਨਾਲ ਸਵਾਗਤ ਵੀ ਕੀਤਾ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ?
ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ, ਸ਼੍ਰੋਮਣੀ ਅਕਾਲੀ ਦਲ ਦੀ ਪੂਰੀ ਟੀਮ ਵੱਲੋਂ, ਸਮੁੱਚੇ ਜਿੰਨੇ ਵੀ ਨਗਰ ਕੀਰਤਨ ਦੇ ਵਿੱਚ ਬ- ਗੁਰੂ ਮਹਾਰਾਜ ਦਾ ਜਿੰਨਾ ਵੀ ਸਟਾਫ ਹੈ, ਪੰਜ ਪਿਆਰਿਆਂ ਦਾ, ਨਗਾਰਚਾ ਦਾ, ਸਭ ਦਾ ਤਹਿ ਦਿਲੋਂ ਸਰਦਾਰ ਪਰਮਜੀਤ ਸਿੰਘ ਸਰਨਾ ਜੀ ਵੱਲੋਂ ਤੇ ਸ਼੍ਰੋਮਣੀ ਅਕਾਲੀ ਦਲ ਦੀ ਪੂਰੀ ਟੀਮ ਵੱਲੋਂ ਜੀ ਆਇਆਂ ਨੂੰ ਆਖਦਾ, ਜੋ ਨਗਰ ਕੀਰਤਨ ਸਾਢੇ ਤਿੰਨ ਸੌ ਸਾਲਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਅਸਾਮ ਤੋਂ ਚੱਲਿਆ ਸੀਗਾ। ਅੱਜ ਅਸੀਂ ਬੜੇ ਭਾਗਾਂ ਵਾਲੇ ਆ ਕਿ ਉਹ ਦਿੱਲੀ ਦੀ ਧਰਤੀ ਤੇ ਆ ਰਿਹਾ ਔਰ ਸਾਨੂੰ ਸੇਵਾ ਕਰਨ ਦਾ ਗੁਰੂ ਮਹਾਰਾਜ ਦਾ ਔਰ ਇਸ ਸ਼ਤਾਬਦੀ ਦੇ ਵਿੱਚ ਸ਼ਾਮਲ ਹੋਣ ਦਾ ਇਹ ਭਾਗ shiromani gurdwara ਪ੍ਰਬੰਧਕ ਕਮੇਟੀ ਵੱਲੋਂ ਮਿਲਿਆ। ਅਸੀਂ ਤਹਿ ਦਿਲੋਂ ਜੀ ਆਇਆਂ ਨੂੰ ਆਖਦੇ ਹਾਂ। ਜਿੰਨੇ ਵੀ ਦਿਨ ਨਗਰ ਕੀਰਤਨ ਦਿੱਲੀ ਦੇ ਵਿੱਚ ਰਹਿਣਾ, ਅਸੀਂ ਇੱਕ ਪੈਰ ਤੇ ਖੜੇ ਹੋ ਕੇ ਇਸ ਨਗਰ ਕੀਰਤਨ ਦੀ ਸੇਵਾ ਕਰਾਂਗੇ, ਸੰਗਤ ਦੀ ਸੇਵਾ ਕਰਾਂਗੇ। ਔਰ ਇੱਕ ਵਾਰੀ ਫਿਰ ਜੋ ਤੁਸੀਂ ਦੇਖਿਆ ਦਿੱਲੀ ਦੀ ਧਰਤੀ ਦੇ ਉੱਤੇ ਜੋ ਇਕੱਠ ਹੈ ਅੱਜ, ਮੈਂ ਸਮਝਦਾ ਕਿ ਸ਼੍ਰੋਮਣੀ ਕਮੇਟੀ ਦੇ ਕੈਮਰੇ ਨੂੰ ਇੱਕ ਵਾਰੀ ਘੁਮਾ ਕੇ ਜਿਸ ਤਰ੍ਹਾਂ ਗੁਰੂ ਮਹਾਰਾਜ ਦੇ ਦਰਸ਼ਨ ਦਿੱਲੀ ਦੀ ਸੰਗਤ ਕਰ ਰਹੀ ਹੈ, ਕਿਉਂਕਿ ਅੱਜ ਅਸੀਂ ਐਵੇਂ ਲੱਗ ਰਿਹਾ ਕਿ ਗੁਰੂ ਸਾਹਿਬ ਆਪ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਆਪ ਪਾਲਕੀ ਸਾਹਿਬ ਦੇ ਸਵਾਰ ਹੋ ਕੇ ਸੰਗਤ ਨੂੰ ਦਰਸ਼ਨ ਦੇਣ ਆਏ ਹੈ, ਕਿਉਂਕਿ ਅਸੀਂ ਭਾਗਾਂ ਵਾਲੇ ਹਾਂ, ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਸਾਡੇ ਹਿੱਸੇ ਆਈ ਹੈ। ਅਸੀਂ ਇੱਕ ਵਾਰੀ ਫਿਰ shiromani gurdwara ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਨਗਰ ਕੀਰਤਨ ਅਸਾਮ ਤੋਂ ਚੱਲ ਕੇ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਅਰਦਾਸਾਂ ਸੋਧ ਕੇ ਦਿੱਲੀ ਪਹੁੰਚ ਰਿਹਾ। ਅਸੀਂ ਸੰਗਤ ਨੂੰ ਅਪੀਲ ਕਰਦੇ ਹਾਂ, ਤੇਈ, ਚੌਵੀ, ਪੱਚੀ, ਛੱਬੀ, ਸਤਾਈ ਤੱਕ ਜਿਹੜਾ ਨਗਰ ਕੀਰਤਨ ਹੈ, ਦਿੱਲੀ ਦੀ ਸੰਗਤ ਸੜਕਾਂ ਤੇ ਆ ਕੇ ਗੁਰੂ ਸਾਹਿਬ ਦੇ ਦਰਸ਼ਨ ਕਰਨ, ਜਿੱਥੇ ਵੀ ਪੜਾਅ ਹੈ ਉੱਥੇ ਪਹੁੰਚਣ। ਇੱਕ ਵਾਰੀ ਫਿਰ ਅਸੀਂ ਤਹਿ ਦਿਲੋਂ shiromani gurdwara ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦੇ ਹਾਂ ਕਿ ਦਿੱਲੀ ਸੰਗਤ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਔਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਰਦਾਰ ਪਰਮਜੀਤ ਸਿੰਘ ਸਰਨਾ ਜੀ ਵੱਲੋਂ ਇੱਕ ਵਾਰੀ ਫਿਰ ਮੈਂ ਨਗਰ ਕੀਰਤਨ ਦੇ ਵਿੱਚ ਜੀ ਆਇਆਂ ਨੂੰ ਆਖਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ ਜੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਤਿੰਨ ਸੌ ਪੰਜਾਹ ਸਾਲਾ ਗੁਰਿਆਈ ਪੁਰਬ, ਧੰਨ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਸਿੱਖ ਪੰਥ ਦੀ ਨੁਮਾਇੰਦਾ ਜਥੇਬੰਦੀ shiromani gurdwara ਪ੍ਰਬੰਧਕ ਕਮੇਟੀ ਵੱਲੋਂ ਸਮੁੱਚੇ ਪੰਥ ਦੇ ਸਹਿਯੋਗ ਦੇ ਨਾਲ ਗੁਰਦੁਆਰਾ ਪਾਤਸ਼ਾਹੀ ਨੌਵੀਂ ਧੋਬੜੀ ਸਾਹਿਬ ਅਰ- ਅਸਾਮ ਤੋਂ ਜੋ ਮਹਾਨ ਨਗਰ ਕੀਰਤਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਪ੍ਰਾਰੰਭ ਹੋਇਆ ਸੀ, ਵੱਖ ਵੱਖ ਪੜਾਵਾਂ ਤੋਂ ਹੁੰਦੇ ਹੋਇਆਂ ਅੱਜ ਇਹ ਮਹਾਨ ਨਗਰ ਕੀਰਤਨ ਇੱਥੇ ਗੁੜਗਾਉਂ ਵਿਖੇ ਪਹੁੰਚਿਆ ਤੇ ਮੈਂ ਇੱਥੋਂ ਦੀ ਸਮੁੱਚੀ ਹੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਵਧੀਆ ਢੰਗ ਦੇ ਨਾਲ, ਬਹੁਤ ਸੋਹਣੇ ਢੰਗ ਦੇ ਨਾਲ ਨਗਰ ਕੀਰਤਨ ਦਾ ਸਵਾਗਤ ਕੀਤਾ ਔਰ ਬਹੁਤ ਵੱਡਾ ਇਕੱਠ ਸਿੱਖ ਸੰਗਤ ਦਾ। ਇਹਦੇ ਤੋਂ ਪਤਾ ਲੱਗਦਾ ਹੈ ਕਿ ਸੰਗਤ ਦਾ ਕਿੰਨਾ ਪਿਆਰ ਹੈ। ਇੱਥੇ ਨਗਰ ਕੀਰਤਨ ਲਗਭਗ ਹੁਣ ਤੋਂ ਤਿੰਨ ਚਾਰ ਘੰਟੇ ਪਹਿਲਾਂ ਪਹੁੰਚਣਾ ਸੀ, ਪਰ ਤਿੰਨ ਚਾਰ ਘੰਟੇ ਨਗਰ ਕੀਰਤਨ ਲੇਟ ਪਹੁੰਚਿਆ ਔਰ ਇੱਥੇ ਬਹੁਤ ਵੱਡਾ ਸੰਗਤ ਦਾ ਇਕੱਠ, ਇਹਦੇ ਤੋਂ ਪਤਾ ਲੱਗਦਾ ਹੈ ਸੰਗਤ ਦਾ ਕਿੰਨਾ ਪਿਆਰ। ਮੈਂ ਇੱਥੋਂ ਦੇ ਸਾਰੇ ਪ੍ਰਬੰਧਕਾਂ ਦਾ, ਇੱਥੋਂ ਦੇ shiromani gurdwara ਪ੍ਰਬੰਧਕ ਕਮੇਟੀ ਦੇ ਮੈਂਬਰ ਸਰਦਾਰ ਮਹਿੰਦਰ ਸਿੰਘ ਜੀ ਤੇ ਬਾਕੀ ਵੀ ਜਿਹੜੇ ਸਾਡੇ ਇੱਥੇ ਨੁਮਾਇੰਦਾ ਨੇ, ਜਿਹੜੇ ਸਾਡੇ ਮੁਖੀ ਨੇ, ਉਹਨਾਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਗੁਰੂ ਤੇਗ ਬਹਾਦਰ ਮਹਾਰਾਜ ਸਾਰਿਆਂ ਦੇ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।